ਅੱਜ ਜੋ ਧਰਨਾ ਟਿੱਪਰ ਦੇ ਲਗਾਇਆ ਪੰਜਾਬ ਸਰਕਾਰ ਦੇ ਬਰਖਲਾਫ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ,
ਪ੍ਰਸ਼ਾਸਨ ਨਾਲ ਗੱਲ।
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਜੋ ਪੂਰੇ ਪੰਜਾਬ ਦੇ ਵਿੱਚ ਟਿੱਪਰ ਯੂਨੀਅਨ ਹੈ, ਇਹ ਪੂਰੀ ਟਿੱਪਰ ਯੂਨੀਅਨ ਹੜਤਾਲ ਤੇ ਬੈਠੀ ਆ। ਉਹ ਇਸ ਕਰਕੇ ਬੈਠੀ ਆ ਕਿ ਸਾਡੇ ਜੋ ਡਰਾਈਵਰ ਭਰਾ ਆ ਔਰ ਜੋ ਮਾਲਕ ਆ ਗੱਡੀਆਂ ਦੇ, ਉਹ ਸਾਰੇ ਹੀ ਪੂਰੇ ਪੰਜਾਬ ਦੇ ਵਿੱਚ ਹੜਤਾਲ 31 ਤਰੀਕ ਦੀ ਲਾਗੂ ਹੋ ਚੁੱਕੀ ਆ। ਔਰ ਇਹ ਹੜਤਾਲ ਇਸ ਕਰਕੇ ਅਸੀਂ ਕੀਤੀ ਆ ਕਿ ਸਾਡੀ ਜੋ ਟਿੱਪਰ ਯੂਨੀਅਨ ਹੈ ਔਰ ਜੋ ਟਿੱਪਰ ਮਾਲਕ ਹੈ, ਅਸੀਂ ਜੋ ਮਾਲਕ ਹੈ ਗੱਡੀਆਂ ਦੇ, ਘੱਟੋ ਘੱਟ ਵੀ ਇੱਕ ਗੱਡੀ ਦਾ 1.5 ਲੱਖ ਰੁਪਈਆ ਕਿਸ਼ਤ ਦਿੰਦੇ ਆ ਔਰ ਇੱਕ ਗੱਡੀ ਦੇ ਵਿੱਚ 5 ਤੋਂ 6 ਹਜ਼ਾਰ ਦੇ ਕਰੀਬ ਬੱਚਤ ਆਉਂਦੀ ਹੈ ਔਰ ਸਾਲ ਦੀ ਆਪਣੇ ਮਹੀਨੇ ਦੀ 1.5 ਲੱਖ ਰੁਪਈਆ ਕਿਸ਼ਤ ਆ ਗੱਡੀ ਦੀ। ਔਰ ਜੋ ਅਸੀਂ ਮਾਲ ਮਟੀਰੀਅਲ ਗੱਡੀ ਦੇ ਵਿੱਚ ਲੋਡ ਕਰਕੇ ਲਿਜਾਂਦੇ ਹਾਂ, ਅਸੀਂ ਕ੍ਰੈਸ਼ਰਾਂ ਦੇ ਉੱਤੋਂ ਪੱਕਾ ਮਾਲ ਲੋਡ ਕਰੀਦਾ। ਔਰ ਜੋ ਸਰਕਾਰ ਨੇ ਲਾਗੂ ਕੀਤੇ ਹੋਏ ਐਮ ਫਾਰਮ, ਐਕਸ ਫਾਰਮ, ਜੋ ਮਤਲਬ ਵੀ ਸਾਡੇ ਕੋਲ ਪੁੱਛਿਆ ਜਾਂਦਾ ਆ GST farm, ਔਰ ਇਹ ਸਾਨੂੰ ਪੱਕੇ ਮਾਲ ਤੇ ਲਾਗੂ ਨਹੀਂ, ਸਾਨੂੰ GST ਦੇ ਉੱਤੇ ਮਾਲ ਢੋਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਆ। ਔਰ ਜੇ ਉਹ ਐਮ ਫਾਰਮ ਹੈ, ਐਕਸ ਫਾਰਮ ਹੈ, ਇਹ ਮਤਲਬ ਕੱਚੇ ਮਾਲ ਤੇ ਲਾਗੂ, ਇਹ ਕ੍ਰੈਸ਼ਰਾਂ ਵਾਲਿਆਂ ਨੂੰ ਮਤਲਬ ਵੀ ਹੋਣੇ ਚਾਹੀਦੇ ਆ। ਔਰ ਕ੍ਰੈਸ਼ਰਾਂ ਵਾਲੇ ਦਿੰਦੇ ਵੀ ਆ। ਅਸੀਂ 6 ਰੁਪਏ ਮਾਈਨਿੰਗ ਦੇ ਕੇ ਔਰ 9 ਰੁਪਏ ਪੂਰੀ ਮਾਈਨਿੰਗ ਲੱਗਦੀ ਆ, ਇਹ ਕ੍ਰੈਸ਼ਰਾਂ ਦੇ ਉੱਤੇ ਲਾਗੂ ਹੁੰਦੀ ਆ। ਔਰ ਅਸੀਂ ਆਪਣਾ ਪੂਰਾ ਮਟੀਰੀਅਲ ਜੋ ਲੋਡ ਕਰਦੇ, ਅਸੀਂ ਪੂਰੀ ਰਕਮ ਦੇ ਕੇ ਆਪਾਂ ਲੋਡ ਕਰਕੇ ਆਉਂਦੇ ਹਾਂ ਔਰ ਸਾਨੂੰ GST ਦੇ ਉੱਤੇ ਮਾਲ ਢੋਣ ਦੀ ਇਜਾਜ਼ਤ ਦੇਣੀ ਚਾਹੀਦੀ ਹੈ। ਔਰ ਇਸ ਕਰਕੇ ਅਸੀਂ ਇਸੇ ਕਰਕੇ ਨਾਅਰੇਬਾਜ਼ੀ ਕਰ ਰਹੇ ਹਾਂ ਕਿ ਸਾਨੂੰ ਜਿਹੜੀ ਆ ਦਿੱਕਤ ਇਸੇ ਪ੍ਰੋਬਲਮ ਆ ਰਹੀ ਹੈ ਵੀ ਜਗ੍ਹਾ ਜਗ੍ਹਾ ਦੇ ਉੱਤੇ ਇੱਕ ਮਾਈਨਿੰਗ ਅਫਸਰ ਗੱਡੀ ਰੋਕ ਲੈਂਦਾ ਰਸਤੇ ਦੇ ਉੱਤੇ, ਕਿਤੇ ਵੀ ਰੋਕ ਸਕਦਾ ਗੱਡੀ, ਚਾਹੇ ਕਿਤੇ ਸੁੰਨਮਸਾਨ ਜਗ੍ਹਾ ਆ, ਚਾਹੇ ਪੰਜਾਬ ਸਰਕਾਰ ਲਿਖਿਆ, ਚਾਹੇ ਕੁਝ ਵੀ ਆ। ਔਰ ਰਸਤੇ ਦੇ ਵਿੱਚ ਸੁੰਨਮਸਾਨ ਜਗ੍ਹਾ ਤੇ ਵੀ ਗੱਡੀ ਰੋਕ ਕੇ ਚਲਾਨ ਕਰ ਦਿੱਤਾ ਜਾਂਦਾ ਜੀ, ਵੀ 2 ਲੱਖ, 2.5 ਲੱਖ ਰੁਪਈਆ, 2,10,000 ਰੁਪਈਆ ਚਲਾਨ ਕਰ ਦਿੱਤਾ। ਜੇ ਸਾਡੇ ਕੋਲ GST ਹੈਗੀ ਆ ਤਾਂ ਵੀ ਚਲਾਨ ਕਰ ਦਿੱਤਾ ਜਾਂਦਾ ਹੈ। ਮਤਲਬ ਇਹ ਸਾਨੂੰ ਮਤਲਬ ਵੀ ਜਿਹੜੀਆਂ ਦਿੱਕਤਾਂ ਆ ਰਹੀਆਂ, ਇਹ ਬੰਦ ਹੋਣੀਆਂ ਚਾਹੀਦੀਆਂ। ਇਹ ਚੋਰ ਬਜ਼ਾਰੀ ਆ। ਔਰ ਅਸੀਂ ਪੰਜਾਬ ਸਰਕਾਰ ਕੋਲੋਂ ਇਹੋ ਮੰਗ ਕਰਦੇ ਹਾਂ ਕਿ ਇਹ ਜਿਹੜੇ ਐਮ ਫਾਰਮ, ਜਿਹੜੇ ਐਕਸ ਫਾਰਮ ਹੈ, ਔਰ ਇਹ ਲਾਗੂ ਮਤਲਬ ਵੀ ਕ੍ਰੈਸ਼ਰਾਂ ਦੇ ਉੱਤੇ ਹੋਣੇ ਚਾਹੀਦੇ ਆ, ਕੱਚੇ ਮਾਲ ਤੇ ਹੋਣੇ ਚਾਹੀਦੇ ਆ। ਕੱਚੇ ਮਾਲ ਦੇ ਦਿੰਦੇ ਵੀ ਆ। ਸਾਨੂੰ ਮਤਲਬ ਵੀ ਇਹਦੇ ਨਾਲ ਕੋਈ ਮਤਲਬ ਨਹੀਂ, ਸਾਨੂੰ GST ਦੇ ਉੱਤੇ ਗੱਡੀ ਆਉਣ ਦਿੱਤੀ ਜਾਣੀ ਚਾਹੀਦੀ ਹੈ, ਜੋ ਕਿ ਅਸੀਂ ਆਪਣੇ ਬੱਚਿਆਂ ਦੇ, ਆਪਣੇ ਪਰਿਵਾਰਾਂ ਦੇ ਅਸੀਂ ਕਿਸ਼ਤਾਂ ਵੀ ਦੇਣੀਆਂ ਗੱਡੀਆਂ ਦੀਆਂ, ਸਾਰਾ ਕੁਝ ਕਰਨਾ ਆ। ਇਸ ਕਰਕੇ ਸਾਨੂੰ ਇਹਦੇ ਤੋਂ ਮੁਕਤ ਕੀਤਾ ਜਾਣਾ ਚਾਹੀਦਾ। ਸਾਨੂੰ GST ਅਸੀਂ ਦਿਆਂਗੇ, GST ਦੇ ਬਿੱਲ ਲਵਾਂਗੇ, ਸਾਨੂੰ GST ਦੇ ਉੱਤੇ ਆਉਣ ਦਿੱਤਾ ਜਾਣਾ ਚਾਹੀਦਾ। ਤੇ ਇਸ ਕਰਕੇ ਔਰ ਸਾਡੀ ਦਿੱਕਤ ਇੱਕ ਪ੍ਰੋਬਲਮ ਇਹ ਹੈ ਕਿ ਜਿਹੜੇ RTO ਆ, ਉਹ ਰਸਤੇ ਦੇ ਉੱਤੇ ਨਾਕੇ ਲਾ ਕੇ, ਚਾਹੇ ਚਲਦੀ ਗੱਡੀ ਨੂੰ ਫੜ ਕੇ ਗੱਡੀਆਂ ਦੇ ਚਲਾਨ ਕਰਦੇ ਆ ਓਵਰਲੋਡ ਦਾ, ਕੋਈ 40, ਕੋਈ 50 ਹਜ਼ਾਰ ਦਾ ਚਲਾਨ ਕਰ ਦਿੰਦਾ। ਔਰ ਇਹਦੇ ਵਿੱਚ ਵੀ ਇਸ ਚੀਜ਼ ਦੀ ਦਿੱਕਤ ਹੈ ਕਿ ਜਿਹੜੀ ਗੱਡੀ ਕੰਪਨੀ ਦੇ ਵਿੱਚੋਂ ਪਾਸ RTO ਕਰਦਾ ਆ, ਉਹ ਮਤਲਬ ਓਵਰਲੋਡ ਗੱਡੀ ਕਿਉਂ ਪਾਸ ਕਰਦਾ ਆ? ਉਸ RTO ਨੂੰ ਸਸਪੈਂਡ ਕਰ ਦੇਣਾ ਚਾਹੀਦਾ ਵੀ ਜਿਹੜਾ RTO overload ਗੱਡੀ ਪਾਸ ਕਰਦਾ ਆ, ਠੀਕ ਨਹੀਂ? ਸਾਨੂੰ ਤੇ ਜੇ ਮਤਲਬ ਅੰਡਰਲੋਡ ਗੱਡੀ ਸਾਨੂੰ ਪਾਸ ਕਰਨਗੇ, ਅਸੀਂ ਅੰਡਰਲੋਡ ਮਾਲ ਲੱਦਾਂਗੇ। ਇਹ RTO ਦੀ ਗਲਤੀ ਆ ਔਰ ਸਾਡੇ ਉੱਤੇ ਮੜ੍ਹੀ ਜਾਂਦੀ ਹੈ। ਇਸ ਕਰਕੇ ਅਸੀਂ ਪੂਰੀ ਸਰਕਾਰ ਕੋ, ਪੰਜਾਬ ਸਰਕਾਰ ਕੋ ਇਹੋ ਮੰਗ ਕਰਦੇ ਹਾਂ ਕਿ ਇਹ ਜਿਹੜੀ ਚੋਰ ਬਜ਼ਾਰੀ ਹੈ, ਇਹ ਬੰਦ ਕੀਤੀ ਜਾਣੀ ਚਾਹੀਦੀ ਹੈ ਔਰ ਅਸੀਂ ਇਹੋ ਹੀ ਮੰਗ ਕਰਦੇ ਹਾਂ। ਬਾਕੀ
ਟਰੱਕਾਂ ਦੇ, ਟਿੱਪਰਾਂ ਦੇ ਡਰਾਈਵਰ ਜਿਹੜੇ ਕਿ ਇਹਨਾਂ ਦਾ ਕਹਿਣਾ ਕਿ ਆਪਾਂ ਸਰਕਾਰ ਨੂੰ ਟੈਕਸ ਵੀ ਦਿੰਦੇ ਹਾਂ, ਸਰਕਾਰ ਦੇ ਦੱਸੇ ਹੋਏ ਮਾਰਗ 'ਤੇ ਚੱਲਦੇ ਹਾਂ, ਫਿਰ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਇਹਨਾਂ ਦੀ ਰੋਟੀ 'ਤੇ ਵੀ ਅਸਰ ਹੋ ਰਿਹਾ। ਇਹ ਟਰੱਕ ਨਾ ਚਲਾਉਣਗੇ, ਟਿੱਪਰ ਨਾ ਚਲਾਉਣਗੇ ਤੇ ਇਹਨਾਂ ਦੇ ਬੱਚੇ ਪਿੱਛੋਂ ਕੀ ਖਾਣਗੇ? ਇਹ ਭਗਵੰਤ ਮਾਨ ਸਰਕਾਰ ਨੂੰ ਸੋਚਣਾ ਚਾਹੀਦਾ ਹੈ। ਆਓ, ਇਸੇ ਸਬੰਧ 'ਚ ਇੱਕ ਹੋਰ ਵਿਅਕਤੀ ਨਾਲ ਗੱਲ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੋ ਆਪਾਂ ਇੱਥੇ ਧਰਨੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ, ਇਹ ਜਿਹੜੀਆਂ ਸਾਨੂੰ ਦੋਹਰੀ ਮਾਰ ਪੈ ਰਹੀ ਆ, ਇਹ ਦੋਹਰੀ ਮਾਰ ਦੇ ਖਿਲਾਫ ਅਸੀਂ ਅੱਜ ਆਪਾਂ ਇਕੱਠੇ ਹੋਏ ਹਾਂ। ਪਹਿਲੀ ਮਾਰ ਤਾਂ ਮਾਈਨਿੰਗ ਡਿਪਾਰਟਮੈਂਟ ਸਾਨੂੰ ਮਾਰ ਰਿਹਾ। ਉਹਦੇ ਵਿੱਚ ਮੈਂ ਤਾਂ ਪੰਜਾਬ ਸਰਕਾਰ ਦੀ ਨਲਾਇਕੀ ਕਹੂੰਗਾ ਕਿ ਪੰਜਾਬ ਸਰਕਾਰ ਇਸ ਵੇਲੇ ਅੱਖਾਂ ਮੀਟ ਕੇ ਸੁੱਤੀ ਹੋਈ ਹੈ। ਜੋ ਸਾਡੇ ਕੋਲ ਐਮ ਫਾਰਮ ਜਾਂ ਐਕਸ ਫਾਰਮ, ਕਿਊ ਫਾਰਮ ਦੀ ਮੰਗ ਕੀਤੀ ਜਾਂਦੀ ਹੈ, ਉਹ ਲਾਗੂ ਹੀ ਕ੍ਰੈਸ਼ਰਾਂ ਤੇ ਆ। ਅਸੀਂ GST ਪੇ ਕਰਕੇ ਮਾਲ ਲੈ ਕੇ ਆਉਣ ਦੇ ਹੱਕਦਾਰ ਹਾਂ ਤੇ ਅਸੀਂ ਲੈ ਕੇ ਆ ਵੀ ਰਹੇ ਹਾਂ, GST ਪੇ ਵੀ ਕਰ ਰਹੇ ਹਾਂ। ਫਿਰ ਵੀ ਸਾਨੂੰ ਰਸਤੇ 'ਚ ਰੋਕ ਕੇ, ਥਾਂ ਥਾਂ ਰੋਕ ਕੇ 2 ਤੋਂ 2.5 ਲੱਖ ਰੁਪਈਆ ਸਾਨੂੰ ਜਿਹੜਾ ਉਹ ਫਾਈਨ ਕੀਤਾ ਜਾ ਰਿਹਾ, ਜੋ ਕਿ ਬਿਲਕੁਲ ਇਨਲੀਗਲ ਆ। ਇੱਕ ਬੰਨੇ ਅਸੀਂ ਐਡੀ ਕੋਸਟਲੀ ਗੱਡੀ ਲੈ ਕੇ ਉਹਦੀਆਂ ਲੱਖ ਤੋਂ 1.5 ਲੱਖ ਰੁਪਏ ਕਿਸ਼ਤਾਂ ਪਰ ਮੰਥਲੀ ਤਾਰ ਰਹੇ ਹਾਂ, ਫਿਰ ਵੀ ਸਾਨੂੰ ਸਰਕਾਰ ਵੱਲੋਂ ਕਿਤੇ ਵੀ ਰਿਲੈਕਸੇਸ਼ਨ ਨਹੀਂ ਮਿਲ ਰਹੀ। ਸਰਕਾਰ ਨੂੰ ਇਸ ਬੰਨੇ ਧਿਆਨ ਦੇਣਾ ਚਾਹੀਦਾ। ਜੇ ਸਰਕਾਰ ਇੰਨੀ ਹੀ ਸੁਹਿਰਦ ਆ ਤੇ ਸਰਕਾਰ ਨਵੀਂ ਮਾਈਨਿੰਗ ਪਾਲਿਸੀ ਬਣਾਏ, ਉਹ ਪਾਲਿਸੀ ਦੇ ਤਹਿਤ ਰਾ ਮਟੀਰੀਅਲ ਸਸਤਾ ਕਰੇ, ਗੱਡੀਆਂ ਅੰਡਰਲੋਡ ਕਰ ਦੇ। ਦੂਸਰੀ ਮਾਰ ਸਾਨੂੰ ਜਿਹੜੀ RTO department ਤੋਂ, ਟਰਾਂਸਪੋਰਟ ਡਿਪਾਰਟਮੈਂਟ ਤੋਂ ਵੱਜ ਰਹੀ ਹੈ। ਜਿਸ ਵੇਲੇ ਅਸੀਂ ਨਵਾਂ ਟਿੱਪਰ ਲੈ ਕੇ ਜਾਂਦੇ ਹਾਂ, ਪਹਿਲਾਂ ਹੁੰਦਾ ਸੀਗਾ ਕਿ ਗੱਡੀ ਪਾਸ ਹੋ ਜਾਣੀ, ਗੱਡੀ ਤੁਹਾਡੀ ਕਿਤੇ ਖੜ੍ਹੀ ਹੈ, ਗੱਡੀ ਪਾਸ ਹੋ ਜਾਣੀ।
ਉਹਦੇ ਵਿੱਚ ਕੀ ਹੁੰਦਾ ਸੀ, ਅਸੀਂ ਮੰਨ ਸਕਦੇ ਹਾਂ ਕਿ ਟਿੱਪਰ ਮਾਲਕ ਗਲਤ ਹੋਣਗੇ, ਗੱਡੀ ਘਰ ਓਵਰਲੋਡ ਬਣਾ ਲਈ ਤੇ ਇਦਾਂ ਹੀ ਗੱਡੀ ਪਾਸ ਹੋ ਗਈ। ਅੱਜ ਤੇ ਗੱਡੀ MVI ਕੋਲ ਜਾ ਕੇ ਫੇਰ ਪਾਸ ਹੁੰਦੀ ਆ। MVI ਸਾਹਿਬ ਗੱਡੀ ਚੈੱਕ ਕਰਦੇ ਆ, ਫੇਰ ਪਾਸ ਕਰਦੇ ਆ। ਕੀ ਉਸ ਵੇਲੇ MVI ਸਾਹਿਬ ਸੁੱਤੇ ਹੁੰਦੇ ਆ ਜਿਸ ਵੇਲੇ ਗੱਡੀ ਪਾਸ ਕਰਦੇ ਆ ਵੀ ਇਹ ਗੱਡੀ ਬਾਡੀ ਪਤਾ ਨਹੀਂ ਲੱਗਦਾ ਵੀ ਓਵਰਲੋਡ ਦੀ ਜਾਂ ਅੰਡਰਲੋਡ ਦੀ? ਉਸ ਵੇਲੇ ਕਿਹਾ ਜਾਏ ਕਿ ਓਵਰਲੋਡ ਬਾਡੀ ਗੱਡੀ ਪਾਸ ਨਹੀਂ ਹੋਊਗੀ, ਉਸ ਵੇਲੇ ਤੇ ਦਬਾਅ ਪਾ ਕੇ ਟਰਾਂਸਪੋਰਟਰਾਂ ਤੋਂ ਮੋਟੀਆਂ, ਮੈਂ ਡਾਇਰੈਕਟਲੀ ਕਹਿਣਾ ਚਾਹੁੰਦਾ ਕਿ ਮੋਟੇ ਪੈਸੇ ਖਾ ਕੇ MVI overload ਗੱਡੀਆਂ ਪਾਸ ਕਰਦੇ ਆ। ਫਿਰ ਦੁਬਾਰਾ ਸਰਕਾਰ ਦੇ ਦਬਾਅ 'ਚ ਆ ਕੇ ਇਲੈਕਸ਼ਨ ਫੰਡ ਇਕੱਠਾ ਕਰਨ ਲਈ ਸਾਨੂੰ ਰੋਡ 'ਤੇ ਪਰੇਸ਼ਾਨ ਕੀਤਾ ਜਾਂਦਾ। ਸਰਕਾਰਾਂ 3 ਸਾਲ ਤੇ ਘੂਕ ਸੁੱਤੀਆਂ ਰਹਿੰਦੀਆਂ। ਕੋਈ ਵੀ ਸਰਕਾਰ ਆ ਜਾਏ, 3 ਸਾਲ, 3.5 ਸਾਲ ਅੱਖਾਂ ਮੀਟ ਕੇ ਗੱਡੀਆਂ ਚੱਲਦੀਆਂ। ਅਖੀਰਲਾ 1.5 ਸਾਲ ਕਿਉਂ ਟਰਾਂਸਪੋਰਟਰਾਂ ਨੂੰ ਤੰਗ ਕੀਤਾ ਜਾਂਦਾ? ਇਹਦੇ ਬਾਰੇ ਵੀ ਸਰਕਾਰ ਨੂੰ ਜਿਹੜਾ ਆਪਣਾ ਕਲੀਅਰੈਂਸ ਦੇਣੀ ਚਾਹੀਦੀ ਆ ਵੀ ਅਖੀਰਲਾ 1.5 ਸਾਲ ਹੀ ਕਿਉਂ ਗੱਡੀਆਂ ਨੂੰ ਤੰਗ ਕੀਤਾ ਜਾਂਦਾ ਵੀ ਗੱਡੀਆਂ ਓਵਰਲੋਡ ਆ। ਕੀ ਪਹਿਲੇ 3.5 ਸਾਲ ਗੱਡੀਆਂ ਓਵਰਲੋਡ ਨਹੀਂ ਚੱਲਦੀਆਂ? ਜਦੋਂ ਇਲੈਕਸ਼ਨ ਆ ਜਾਂਦੀ ਆ, ਇਲੈਕਸ਼ਨ ਫੰਡ ਕਰਨ ਲਈ RTO ਨੂੰ ਬਾਹਰ ਕੱਢਿਆ ਜਾਂਦਾ।
ਅਗਰ ਸਰਕਾਰ ਤੁਹਾਡੀ ਨਹੀਂ ਸੁਣਦੀ ਇਸ ਬਾਰੇ, ਤਾਂ ਤੁਸੀਂ ਅਗਲਾ ਕਦਮ ਕੀ ਚੁੱਕੋਗੇ?
ਦੇਖੋ ਜੀ, ਉਹ ਤੇ ਸਾਰਿਆਂ ਦੇ ਸਹਿਮਤੀ ਦੇ ਨਾਲ ਆ, ਜਿੰਨੇ ਵੀ ਟਿੱਪਰ ਚਾਲਕ ਨੇ ਜਾਂ ਟਿੱਪਰ ਮਾਲਕ ਨੇ, ਉਹ ਬੈਠ ਕੇ ਆਪਣਾ ਪ੍ਰੋਗਰਾਮ ਉਲੀਕਣਗੇ। ਹੁਣ ਤੁਸੀਂ ਆਪ ਸਿਆਣੇ ਹੋ, ਇਸ ਵੇਲੇ ਤੇ 15 ਦਿਨਾਂ ਦੀ ਹੜਤਾਲ ਤੇ ਆ। 15 ਦਿਨਾਂ ਦੇ ਵਿੱਚ ਜਿਹੜਾ ਗਰੀਬ ਟਿੱਪਰ ਚਾਲਕ ਆ, ਜਿਹਨੇ ਜੋ ਕਮਾਉਣਾ, 1000-1200 ਰੁਪਏ ਨੂੰ ਦਿਹਾੜੀ ਮਿਲਦੀ, ਜੋ ਕਮਾਉਣਾ ਉਹਨੇ ਉਹੀ ਖਾਣਾ, 15 ਦਿਨ ਦਾ ਨੁਕਸਾਨ ਉਹਦਾ ਕੌਣ ਭਰੂਗਾ? ਇੰਨੀਆਂ ਸਰਕਾਰਾਂ ਸਾਡੀਆਂ ਘੂਕ ਨੀਂਦ ਸੁੱਤੀਆਂ ਕਿ ਉਹਨਾਂ ਨੂੰ ਕਿਸੇ ਆਮ ਇਨਸਾਨ ਦਾ ਦਰਦ ਹੀ ਨਹੀਂ ਲੱਭਦਾ। ਅੱਜ ਮੀਂਹ ਦੇ ਵਿੱਚ ਬੈਠਿਆਂ 3 ਦਿਨ ਹੋ ਗਏ ਆ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ। ਸਾਡੇ ਮਾਣਯੋਗ ਸਤਿਕਾਰਯੋਗ MLA ਸਾਹਿਬ ਹਰ 2 ਘੰਟੇ ਬਾਅਦ ਲੰਘਦੇ ਆ, ਕਦੇ ਤਲਵਾੜੇ ਨੂੰ, ਕਦੇ ਦਸੂਹੇ ਨੂੰ। ਜਦੋਂ ਇਲੈਕਸ਼ਨ ਹੁੰਦੀ ਆ ਤੇ MLA ਸਾਹਿਬ ਕੱਟੀ ਵੱਛੀ ਤੇ ਵੀ ਹੱਥ ਫੇਰਦੇ ਆ। ਅੱਜ ਉਹਨਾਂ ਨੂੰ 100 ਬੰਦਾ ਬੈਠਾ ਨਹੀਂ ਨਜ਼ਰ ਆ ਰਿਹਾ। ਇਹ ਸਰਕਾਰ ਦੀ ਨਲਾਇਕੀ ਨਹੀਂ?
ਇਹ ਧਰਨੇ ਜਿਹੜੇ ਪੂਰੇ ਪੰਜਾਬ 'ਚ ਚੱਲ ਰਹੇ ਆ ਜਾਂ ਇੱਧਰ ਹਾਜੀਪੁਰ 'ਚ ਹੀ ਹੈ?
ਦੇਖੋ ਜੀ, ਜਿਹੜੀ ਕ੍ਰੈਸ਼ਰ ਬੈਲਟ ਆ, ਉਹ ਸਾਡੀ ਮੇਨ ਹਾਜੀਪੁਰ ਤਲਵਾੜਾ ਆ, ਪਠਾਨਕੋਟ ਸਾਈਡ ਆ। ਵੱਖ-ਵੱਖ ਥਾਂ ਤੇ ਜਿੰਨੇ ਵੀ ਟਿੱਪਰ ਯੂਨੀਅਨ ਆ, ਉਹ ਆਪਣੇ ਰੋਸ ਮੁਜ਼ਾਹਰੇ ਕਰ ਰਹੀਆਂ ਨੇ। ਬਾਕੀ ਹੁਣ ਸਰਕਾਰ ਤੇ ਡਿਪੈਂਡ ਆ ਕਿ ਸਰਕਾਰ ਇਹ ਕਦਮ ਕੀ ਚੱਕਦੀ ਆ, ਸਾਨੂੰ ਉਹਨੇ ਆਪਣੇ ਘਰਾਂ ਨੂੰ ਤੋਰਨਾ ਆ ਕਿ ਜਾਂ ਅੰਦੋਲਨ ਲੰਬਾ ਕਰਾਉਣਾ ਆ।
ਧੰਨਵਾਦ ਜੀ। ਇਹ ਸਨ ਟਰੱਕ ਦੇ ਆਪਰੇਟਰ, ਜਿਨ੍ਹਾਂ ਨੇ ਪ੍ਰੈਸ ਨਾਲ ਗੱਲਬਾਤ ਕੀਤੀ ਹੈ। So thank you.